ਸਰ, ਤੁਹਾਨੂੰ ਇੱਕ ਮੰਗ ਪੱਤਰ ਦਿੱਤਾ ਜੀ, ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਦਿੱਤਾ ਗਿਆ ਜੀ?
ਮੈਂ ਰਾਜਾ ਸੁਖਜੀਤ ਸਿੰਘ, ਮਾਰਕੀਟ ਕਮੇਟੀ ਚੇਅਰਮੈਨ ਜੀ। ਜਿਹੜਾ ਇਹਨਾਂ ਮੰਗ ਪੱਤਰ ਸਾਨੂੰ ਅਹ, ਦਿਹਾਤੀ ਮਜ਼ਦੂਰ ਸਭਾ ਤੋਂ ਦਿੱਤਾ, ਇਹ ਅਸੀਂ ਸੀਐਮ ਸਾਹਿਬ ਨੂੰ ਇਹ ਮੰਗ ਪਹੁੰਚਾ ਦਿਆਂਗੇ ਔਰ ਐਮਐਸ ਸਾਹਿਬ ਵੀ ਆ ਪੰਦਰਾਂ ਦਿਨ ਨੂੰ ਆ ਜਾਣਗੇ, ਉਹਨਾਂ ਨੂੰ ਸਾਰੀ ਨੋਟਿਸ ਤੇ ਸਾਰੀ ਗੱਲ ਹੈ।
ਕੀ ਨਾਮ ਹੈ ਜੀ ਅੱਜ ਜਿਹੜਾ ਤੁਸੀਂ ਇਕੱਠੇ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਜਗਜੀਤ ਸਿੰਘ ਜੱਸਿਆਣਾ, ਮੈਂ ਦਿਹਾਤੀ ਮਜ਼ਦੂਰ ਸਭਾ ਦਾ ਜ਼ਿਲ੍ਹਾ ਆਗੂ ਹਾਂ। ਮੇਰੇ ਨਾਲ ਦਿਹਾਤੀ ਮਜ਼ਦੂਰ ਸਭਾ ਦੇ ਸੂਬਾ ਮੀਤ ਪ੍ਰਧਾਨ, ਸਾਡੇ ਸੀਨੀਅਰ ਆਗੂ ਹਰਜੀਤ ਮਦਰਸਾ। ਅ, ਅੱਜ ਅਸੀਂ ਅ, ਕਿਉਂਕਿ ਸੀਜ਼ਨ ਚੱਲਦਾ, ਸੀਜ਼ਨ ਦੌਰਾਨ ਮਜ਼ਦੂਰ ਜਥੇਬੰਦੀਆਂ ਨੇ, ਦਿਹਾਤੀ ਮਜ਼ਦੂਰ ਸਭਾ, ਮਜ਼ਦੂਰ ਜਥੇਬੰਦੀ ਨੇ ਸੀਜ਼ਨ ਦੌਰਾਨ ਐਮਐਲਏ ਨੂੰ ਮਜ਼ਦੂਰ ਮੰਗਾਂ ਦਾ ਮੰਗ ਪੱਤਰ ਸੌਂਪਣ ਦਾ ਪ੍ਰੋਗਰਾਮ ਬਣਾਇਆ। ਅੱਜ ਅਸੀਂ ਐਮਐਲਏ ਜਿਹੜਾ ਮੌਜੂਦਾ ਵਿਧਾਇਕ ਆ ਜਗਦੀਪ ਸਿੰਘ ਕਾਕਾ ਬਰਾੜ, ਉਹਨੂੰ ਮੰਗ ਪੱਤਰ ਸੌਂਪਾਂਗੇ। ਇਹ ਮੰਗ ਪੱਤਰ ਸਾਰੇ ਪੰਜਾਬ ਵਿੱਚ ਸੌਂਪੇ ਜਾਣੇ ਆ। ਉਸ ਦੀ ਕੜੀ ਤਹਿਤ ਅਸੀਂ ਕਾਕਾ ਬਰਾੜ ਨੂੰ ਅੱਜ ਮੰਗ ਪੱਤਰ ਦੇਣਾ। ਸਾਡੀਆਂ ਮਜ਼ਦੂਰ ਮੰਗਾਂ ਜਿਹੜੀਆਂ ਪਿਛਲੇ ਸਮੇਂ ਤੋਂ ਸਾਡੀ ਭਗਵੰਤ ਮਾਨ ਸਰਕਾਰ ਆ, ਪੰਜਾਬ ਦੀ ਸਰਕਾਰ ਨੇ ਮਜ਼ਦੂਰ ਮੰਗਾਂ ਪ੍ਰਤੀ ਬੇਰੁਖੀ ਵਾਲਾ ਵਤੀਰਾ ਅਪਣਾਇਆ ਹੋਇਆ ਹੈ। ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਮੁੱਖ ਮੰਤਰੀ ਕਿਸਾਨ ਜਥੇਬੰਦੀਆਂ ਨਾਲ ਮੀਟਿੰਗਾਂ ਵੀ ਕਰਦਾ, ਉਹਨਾਂ ਦੀਆਂ ਮੰਗਾਂ ਮੰਨਣ ਦੀਆਂ ਗੱਲਾਂ ਵੀ ਕਰਦਾ, ਪਰ ਸਾਡੇ ਨਾਲ ਸੱਤ ਵਾਰ ਮੀਟਿੰਗਾਂ ਰੱਖ ਕੇ ਮੁੱਖ ਮੰਤਰੀ ਭਗਵੰਤ ਮਾਨ ਮੁੱਕਰ ਚੁੱਕਿਆ। ਮੀਟਿੰਗਾਂ 'ਚ ਉਹਨੇ ਮੁਨਾਸਬ ਹੀ ਨਹੀਂ ਸਮਝਿਆ ਮੀਟਿੰਗ 'ਚ ਸ਼ਾਮਲ ਹੋਣਾ। ਸੋ ਇੰਜ ਲੱਗਦਾ ਜਿਵੇਂ ਭਗਵੰਤ ਮਾਨ ਮੁੱਖ ਮੰਤਰੀ ਨੂੰ ਸਾਡੇ ਵਿੱਚੋਂ ਬੋ ਆਉਂਦੀ ਹੁੰਦੀ ਹੈ। ਸੋ ਭਗਵੰਤ ਮਾਨ ਸਾਡੀਆਂ ਮਜ਼ਦੂਰ ਮੰਗਾਂ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਪਿਛਲੀ ਵਾਰ ਅਸੀਂ ਲੰਮੇ ਮੋਰਚੇ ਲਾਏ ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੋਰਚਾ ਬਣਾ ਕੇ, ਉਹਦੇ ਵੀ ਸਾਡੀ ਗੱਲ ਨਹੀਂ ਸੁਣੀ ਗਈ। ਸੋ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਅੱਜ ਦਿਹਾਤੀ ਮਜ਼ਦੂਰ ਸਭਾ ਨੇ ਅਸੀਂ ਮੰਗ ਪੱਤਰ ਮਜ਼ਦੂਰ ਮੰਗਾਂ ਦਾ ਸੌਂਪਣਾ। ਮਜ਼ਦੂਰ ਮੰਗਾਂ ਵਿੱਚ ਸਾਡੀ ਪਹਿਲਾਂ ਨਰੇਗਾ ਦੀ ਮੰਗ ਆ ਕਿ ਨਰੇਗਾ ਅਧੀਨ ਸਾਰੇ ਪਰਿਵਾਰ ਨੂੰ ਸਾਰਾ ਸਾਲ ਕੰਮ ਦਿੱਤਾ ਜਾਵੇ। ਜੇ ਕੰਮ ਨਹੀਂ ਤਾਂ ਕੰਮ ਨਹੀਂ ਦਿੱਤਾ ਜਾਂਦਾ, ਜੇ ਕੰਮ ਨਹੀਂ ਤਾਂ ਬੇਰੁਜ਼ਗਾਰੀ ਭੱਤਾ ਦਿੱਤਾ ਜਾਵੇ। ਘਰ ਬੈਠੇ ਨੂੰ ਜਿਹੜੀ ਪੌਣੀ ਦਿਹਾੜੀ ਆ, ਉਹ ਘਰੇ ਬੈਠੇ ਮਜ਼ਦੂਰ ਨੂੰ ਦਿੱਤੀ ਜਾਵੇ, ਜੇ ਕੰਮ ਨਹੀਂ ਤੁਸੀਂ ਦੇਣਾ ਤਾਂ। ਤਾਂ ਇਹਦੇ ਨਾਲ ਅਸੀਂ ਸੱਤ ਸੌ ਰੁਪਏ ਦਿਹਾੜੀ ਦੀ ਮੰਗ ਕਰਦੇ ਹਾਂ। ਦੂਜੀ ਸਾਡੀ ਮੰਗ ਆ ਕਿ ਰਾਸ਼ਨ ਡਿਪੂਆਂ ਤੇ ਨਿੱਤ ਵਰਤੋਂ ਦੀਆਂ ਚੀਜ਼ਾਂ ਉਹ ਅੱਧੀ ਕੀਮਤ ਤੇ ਦਿੱਤੀਆਂ ਜਾਣ। ਮਹਿੰਗਾਈ ਦੇ ਦੌਰ ਵਿੱਚ ਇਹ ਜ਼ਰੂਰੀ ਆ, ਜਦੋਂ ਕਿ ਆਤਾ ਆਤਿਸ਼ ਦੀ ਸਿਖਰਾਂ ਨੂੰ ਛੂੰਹਦੀ ਮਹਿੰਗਾਈ ਮਜ਼ਦੂਰਾਂ ਦੇ ਸਭ ਤੋਂ ਵੱਧ ਇਹਦਾ ਅਸਰ ਪੈ ਰਿਹਾ। ਅਸੀਂ ਮੰਗ ਕਰਦੇ ਹਾਂ ਕਿ ਮਹਿੰਗਾਈ ਨੂੰ ਘਟਾਉਣ ਲਈ ਪਿੰਡ ਪਿੰਡ ਸਸਤੇ ਭਾਅ ਦੇ ਰਾਸ਼ਨ ਡਿਪੂ ਖੋਲ੍ਹੇ ਜਾਣ ਤੇ ਨਿੱਤ ਵਰਤੋਂ ਦੀਆਂ ਜਿਹੜੀਆਂ ਸਾਰੀਆਂ ਚੀਜ਼ਾਂ ਖਾਣ ਪੀਣ ਵਾਲੀਆਂ, ਹਲਦੀ, ਮਿਰਚ, ਮਸਾਲਾ, ਲੂਣ, ਖੰਡ, ਘਿਓ, ਮਿਰਚ, ਇਹ ਸਾਨੂੰ ਰਾਸ਼ਨ ਡਿਪੂਆਂ ਤੇ ਦਿੱਤੀਆਂ ਜਾਣ। ਇਹ ਸਾਡੀ ਦੂਜੀ ਮੰਗ ਆ।
ਤੀਜੀ ਸਾਡੀ ਮੰਗ ਹੈ ਕਿ ਜਿਹੜੀਆਂ ਪਿਲਸਣਾਂ, ਜਿਹੜੀਆਂ ਭਲਾਈ ਸਕੀਮਾਂ, ਹੁਣ ਸ਼ਗਨ ਸਕੀਮ ਬੰਦ ਪਈ ਆ, ਬੜੇ ਬੜੇ ਬੱਚੇ ਹੋ ਗਏ ਆ ਔਰਤਾਂ ਦੇ, ਜਿਹੜੀਆਂ ਕੁੜੀਆਂ ਸਾਡੀਆਂ ਧੀਆਂ ਵਿਆਹੀਆਂ, ਉਹਨਾਂ ਦੇ ਬੱਚੇ ਚਾਰ ਚਾਰ ਪੰਜ ਪੰਜ ਸਾਲ ਦੇ ਹੋ ਗਏ ਆ, ਲੇਕਿਨ ਅਜੇ ਤੱਕ ਸ਼ਗਨ ਸਕੀਮਾਂ ਨਹੀਂ ਪਾਈਆਂ। ਹੁਣ ਉਹਨਾਂ ਨੇ ਸ਼ਗਨ ਸਕੀਮ ਪਾਉਣ ਦੀ ਗੱਲ ਕੀਤੀ ਆ, ਪਰ ਉਹ ਆਟੇ 'ਚ ਲੂਣ ਦੇ ਬਰਾਬਰ ਆ, ਕੋਈ ਅਜੇ ਤੱਕ ਸ਼ਗਨ ਸਕੀਮ ਨਹੀਂ ਆਈ। ਇਹਦੇ ਨਾਲ ਬੁਢਾਪਾ, ਵਿਧਵਾ, ਅੰਗਹੀਣ ਪੈਨਸ਼ਨਾਂ ਦੀ ਗੱਲ ਕਰਦੇ ਆ। ਆਹ ਅੰਗਹੀਣ ਤਾਂ ਵਿਚਾਰੇ ਬੈਠੇ ਹੀ ਆ ਇੱਥੇ ਲਾ ਕੇ ਧਰਨਾ, ਇਹਨਾਂ ਦੀ ਵੀ ਅਸੀਂ ਗੱਲ ਕਰਦੇ ਆ ਕਿ ਜਿਹੜੀ ਬੁਢਾਪਾ, ਵਿਧਵਾ, ਅੰਗਹੀਣ ਪੈਨਸ਼ਨ ਸਰਕਾਰ ਨੇ ਪੱਚੀ ਸੌ ਰੁਪਇਆ ਕਿਹਾ ਸੀ, ਪੰਦਰਾਂ ਸੌ ਤੋਂ ਨਹੀਂ ਵਧੀ। ਅਸੀਂ ਦਿਹਾਤੀ ਮਜ਼ਦੂਰ ਸਭਾ ਵਾਲੇ ਪੰਜ ਹਜ਼ਾਰ ਦੀ ਮੰਗ ਕਰਦੇ ਹਾਂ ਕਿ ਬੁਢਾਪਾ, ਵਿਧਵਾ, ਅੰਗਹੀਣ ਪੈਨਸ਼ਨਾਂ ਪੰਜ ਹਜ਼ਾਰ ਮਹੀਨਾ ਸਾਨੂੰ ਦਿੱਤੀਆਂ ਜਾਣ। ਇਹਦੇ ਨਾਲ ਅਸੀਂ ਕਰਜ਼ਿਆਂ ਦੀ ਗੱਲ ਕਰਦੇ ਹਾਂ ਕਿ ਮਜ਼ਦੂਰਾਂ ਸਿਰ ਚੜ੍ਹੇ ਜਿਹੜੇ ਮਾਈਕਰੋ ਫਾਈਨਾਂਸ ਕੰਪਨੀਆਂ ਦੇ ਕਰਜ਼ੇ ਸਮੇਤ ਸਮੁੱਚੇ ਕਰਜ਼ੇ ਗਰੀਬਾਂ ਸਿਰ ਉਹਨਾਂ ਨੂੰ ਕਰਜ਼ੇ ਉਹਨਾਂ ਦੇ ਮਾਫ ਕੀਤੇ ਜਾਣ ਤੇ ਸਸਤੀ ਦਰ ਤੋਂ ਅੱਗੋਂ ਲਈ ਸਸਤ ਅੱਗੋਂ ਲਈ ਨਵੇਂ ਕਰਜ਼ਿਆਂ ਦੀ ਸਸਤੀ ਦਰ ਉੱਤੇ ਮਜ਼ਦੂਰਾਂ ਨੂੰ ਕਰਜ਼ੇ ਦਿੱਤੇ ਜਾਣ। ਇਹਦੇ ਨਾਲ ਹੀ ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਹੈਗੇ ਪੰਜ ਪੰਜ ਮਰਲੇ ਦੇ ਰਿਹਾਇਸ਼ੀ ਪਲਾਟ ਦਿੱਤੇ ਜਾਣ। ਅਸੀਂ ਦਸ ਦਸ ਮੰਗ ਦੀ ਮੰਗ ਕਰਦੇ ਹਾਂ ਸਰਕਾਰ ਨੇ ਕਿ ਅਸੀਂ ਪੰਜ ਮਰਲੇ ਅਸੀਂ ਪਲਾਟ ਦੇਵਾਂਗੇ। ਉਹਦੀਆਂ ਉਹਦੇ ਕੈਪਟਨ ਨੇ ਵੀ ਕਿਹਾ ਵੀ ਦੇਵਾਂਗੇ, ਚਿੱਠੀਆਂ ਕਢਵਾਈਆਂ, ਸਰਵੇ ਕੀਤੇ, ਨਹੀਂ ਦਿੱਤੇ। ਇਹ ਸਰਕਾਰ ਨੇ ਵੀ ਪੰਜ ਮਰਲੇ ਪਲਾਟਾਂ ਦੀ ਕੋਈ ਅਜੇ ਤੱਕ ਕੋਈ ਗੱਲ ਨਹੀਂ ਦਿੱਤੀ। ਇਹਦੇ ਨਾਲ ਹੀ ਜੁੜਦੀ ਮੰਗ ਹੈ ਕਿ ਚੈਤੀ ਜ਼ਮੀਨ ਦਾ ਤੀਜਾ ਹਿੱਸਾ ਜ਼ਮੀਨ ਉਹ ਮਜ਼ਦੂਰ ਨੂੰ ਆਮ ਠੇਕੇ ਤੇ ਦਿੱਤੀ ਜਾਣੀ ਚਾਹੀਦੀ ਹੈ। ਪਰ ਇੱਥੇ ਕੀ ਹੁੰਦਾ ਕਿ ਡੰਮੀ ਬੋਲੀ ਨਾ ਕਰ ਲਈ ਜਾਂਦੀ ਆ, ਜ਼ਿਮੀਂਦਾਰ ਆਪਦੇ ਸੀਰੀ ਦੇ ਨਾਂ ਤੇ ਜਿਹੜੀ ਬੋਲੀ ਤੋੜ ਦਿੰਦਾ, ਆਪਣਾ ਬੋਲੀ ਲੈ ਲੈਂਦਾ ਤੇ ਜ਼ਮੀਨ ਆਪ ਵਾਹੁੰਦਾ। ਸਰਕਾਰ ਨੇ ਪਿਛਲੇ ਸਮੇਂ 'ਚ ਅਸੀਂ ਫੈਸਲਾ ਕਰਾ ਲਿਆ ਸੀ ਕਿ ਮਜ਼ਦੂਰ ਨੂੰ ਦਿੱਤੀ ਜਾਊਗੀ, ਪਰ ਨਹੀਂ ਦਿੱਤੀਆਂ ਜਾ ਰਹੀਆਂ, ਡੰਮੀਆਂ ਬੋਲੀਆਂ ਅਜੇ ਵੀ ਜਾਰੀ ਹੈ। ਇਹਦੇ ਨਾਲ ਜਿਹੜੀਆਂ ਹੋਰ ਬਹੁਤ ਸਾਰੀਆਂ ਮੰਗਾਂ, ਪੁਲਿਸ ਦਾ ਜ਼ਬਰ ਹੁੰਦਾ, ਉਹਦੀ ਉਹਦਾ ਉਹ ਪੁਲਿਸ ਦੇ ਹੁਣ ਜਿਹੜੇ ਨਵੇਂ ਕਾਨੂੰਨ ਬਣਾਤੇ ਆ, ਉਹ ਪੁਲਿਸ ਨੂੰ ਅਧਿਕਾਰ ਹੀ ਬਹੁਤ ਦਿੱਤੇ ਆ। ਉਹ ਸਾਡੇ ਮਜ਼ਦੂਰਾਂ ਦੇ ਵਿਰੋਧੀ ਕਾਨੂੰਨ ਆ। ਜਿਹੜਾ ਪੁਲਿਸ ਦਾ ਡੰਡਾ ਚੱਲਣਾ ਉਹ ਮਜ਼ਦੂਰ ਤੇ ਚੱਲਣਾ। ਜਿਹੜਾ ਪੁਲਿਸ ਨੂੰ ਅਧਿਕਾਰ ਦਿੱਤਾ, ਕਿ ਸਿਪਾਹੀ ਨੂੰ ਅਧਿਕਾਰ ਦਿੱਤਾ ਕਿ ਤੂੰ ਜੋ ਮਜ਼ਦੂਰ ਨੂੰ ਜਿੱਥੇ ਮਰਜ਼ੀ ਫੜ ਲਾ, ਉਹਦੇ ਤੇ ਡਾਕੇ ਦਾ, ਚੋਰੀ ਦਾ ਜੋ ਪਰਚੀ ਕ੍ਰਿਮੀਨਲ ਬਣਾ ਕੇ ਉਹਨੂੰ ਅੰਦਰ ਕਰ ਸਕਦੇ ਆ। ਅਸੀਂ ਧਰਨੇ ਮੁਜ਼ਾਹਰੇ ਨਹੀਂ ਕਰ ਸਕਦੇ, ਸਾਡੀ ਆਵਾਜ਼ ਨੂੰ ਬੰਦ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਇਹ ਜਿਹੜੇ ਕਾਨੂੰਨ ਨਵੇਂ ਕਾਲੇ ਕਾਨੂੰਨ ਪਾਸ ਕੀਤੇ, ਇਹਦਾ ਸਖਤ ਵਿਰੋਧ ਕਰਦੇ ਹਾਂ। ਆਉਣ ਵਾਲੇ ਦਿਨਾਂ 'ਚ ਅੱਜ ਜਦ ਅਸੀਂ ਦਿਹਾਤੀ ਮਜ਼ਦੂਰ ਸਭਾ ਵਾਲੇ ਇਕੱਠੇ ਹਾਂ, ਤਾਂ ਅਗਲੇ ਦਿਨਾਂ ਦੇ ਵਿੱਚ ਅਸੀਂ ਮਜ਼ਦੂਰ ਜਥੇਬੰਦੀਆਂ ਜਿੰਨੀਆਂ ਵੀ ਇੱਥੇ ਮਜ਼ਦੂਰ ਜਥੀਆਂ ਜਥੇਬੰਦੀਆਂ ਪੰਜਾਬ 'ਚ ਕੰਮ ਕਰਦੀਆਂ, ਉਹ ਸਾਰੀਆਂ ਲੜਨ ਵਾਲੀਆਂ ਜਥੇਬੰਦੀਆਂ ਨੂੰ, ਸੰਘਰਸ਼ੀਲ ਜਥੇਬੰਦੀਆਂ ਨੂੰ ਇਕੱਠੇ ਕਰਾਂਗੇ, ਏਕਾ ਕਰਕੇ ਇਹ ਸਰਕਾਰ ਨੂੰ ਤੇ ਸੈਂਟਰ ਸਰਕਾਰ ਦੇ ਖਿਲਾਫ ਵੀ ਤੇ ਪੰਜਾਬ ਸਰਕਾਰ ਨੂੰ ਇਹਦੇ ਨੱਕ 'ਚ ਅਸੀਂ ਦਮ ਕਰਾਂਗੇ। ਜੈ, ਧੰਨਵਾਦ ਬਾਈ ਜੀ ਤੁਹਾਡਾ।